ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਭਰਾ ਰਿਜ਼ਵਾਨ ਫਰੋਮ ਰਿਜ਼ਵਾਨ ਅਤਰ ਐਂਡ ਪਰਫਿਊਮਸ। ਬਾਈ ਜੀ, ਓਪਨਿੰਗ ਤੋਂ ਬਾਅਦ ਇਹ ਵੀਡੀਓ ਪਹਿਲੀ ਹੈ ਤੇ ਭਰਾ ਸਾਡੇ ਕੋਲੇ ਓਪਨਿੰਗ ਤੇ ਆ ਨਹੀਂ ਸਕੇ, ਪਰ ਕਸਟਮਰ ਪੁਰਾਣੇ ਆ, ਇਹੀ ਗੱਲ ਆ ਜੀ।
ਓਪਨਿੰਗ ਤੇ ਆ ਨਹੀਂ ਸਕਿਆ ਸੀ। ਹਾਂ,
ਬਾਕੀ ਬਾਈ ਬਾਈ ਨੇ ਹੋਰ ਵੀ ਕਾਫੀ ਚੀਜ਼ਾਂ, ਕਾਫੀ ਪ੍ਰੋਡਕਟ ਲਏ ਆ, ਪਰਫਿਊਮ ਜ਼ਿਆਦਾਤਰ ਲਏ ਨੇ, ਤੇ ਬਾਈ ਨੂੰ ਪੁੱਛਦੇ ਆ ਰਿਜ਼ਵਾਨ ਪਰਫਿਊਮ ਜੈਤੋ ਵਾਲਿਆਂ ਦੀ ਕੁਆਲਿਟੀ ਕਿੱਦਾਂ ਦੀ ਹੈ। ਹਾਂਜੀ ਜਨਾਬ।
ਕੁਆਲਿਟੀ ਹੈ ਤਾਂ ਹੀ ਤਾਂ ਆਈਦਾ ਇੱਥੇ ਫਿਰ।
ਜੀ ਜੀ
ਪਿਛਲੇ ਦੋ ਤਿੰਨ ਸਾਲ ਤੋਂ ਆ ਰਿਹਾ ਤੇ ਵਧੀਆ ਹੀ ਹੈ।
ਹਾਂ, ਵਧੀਆ।
ਪੱਚੀ ਤੀਹ ਹਜ਼ਾਰ ਰੁਪਏ ਦਾ ਮੈਨੂੰ ਇਹ ਬਾਈ ਬਾਰੇ ਮਿੱਠਾ ਥੋੜਾ ਘੱਟ ਨਹੀਂ ਰੱਖਦਾ, ਤੁਹਾਨੂੰ ਪਤਾ ਹੈ। ਬਸ ਇਹੀ ਚੱਕਰ ਹੈ ਬਸ ਥੋੜਾ ਜਿਹਾ ਹੁਣ ਤੀਹ ਹਜ਼ਾਰ ਰੁਪਏ ਦਾ ਬਿੱਲ ਬਣਾਦਾ ਦੱਸ।
ਨਹੀਂ ਨਹੀਂ, ਉਹ ਹੁਣ ਪਤਾ ਕੀ ਆ, ਤੀਹ ਹਜ਼ਾਰ ਦੇ ਬਿੱਲ ਨਾਲ ਨਾ ਥੋੜਾ ਸਵਾਦ ਜਿਹਾ ਆ ਜਾਂਦਾ ਵੀ ਹਾਂ ਸਾਰੀ ਕੁਆਲਿਟੀ ਵਾਕਈ ਘੈਂਟ ਸੀਗੀ।
ਨਹੀਂ ਨਹੀਂ, ਵਧੀਆ, ਦੇਖੋ ਭਰਾ ਆਪਣਾ ਇਹ ਤੇ ਬਹੁਤ ਵਧੀਆ।
ਨਹੀਂ, ਬਾਕੀ ਬਾਈ ਨੇ ਬਹੁਤ ਸਪੋਰਟ ਕੀਤਾ ਬਾਈ ਆਪਣਾ, ਤੇ ਐ ਮੰਨੋ ਪੰਜ ਸੱਤ ਵਾਰੀ ਇਹਨਾਂ ਨੇ ਗੇੜਾ ਮਾਰ ਲਿਆ ਵੀ, ਕਾਫੀ ਬੰਦਿਆਂ ਨੂੰ ਭੇਜ ਵੀ ਦਿੱਤਾ, ਕਿੱਟਾਂ ਵੀ ਕਾਫੀ ਬਾਹਰ ਭੇਜੀਆਂ।
ਹਾਂ,
ਬਾਕੀ ਤੁਸੀਂ ਬਾਹਰੋਂ ਹੀ ਹੋ ਕਿ ਇੱਥੋਂ ਹੀ?
ਨਹੀਂ ਨਹੀਂ, ਮੈਂ ਬਾਹਰੋਂ ਹੁਣ ਇੱਥੇ ਆ ਗਿਆ।
ਹੁਣ ਇੱਥੇ ਆ। ਕਿਹੜੀ ਕੰਟਰੀ ਸੀਗੇ?
ਹਾਂ, ਕੈਨੇਡਾ।
ਕੈਨੇਡਾ ਸੀਗੇ। ਤੇ ਬਾਈ ਆ ਗਏ, ਬਾਈ ਦੇ ਭਰਾ ਵੀ ਖੜੇ ਆ ਤੇ ਆਪਣੇ ਵੀ ਭਰਾ ਹੀ ਆ। ਤੇ ਘੈਂਟ ਲੱਗੀ ਕੁਆਲਿਟੀ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ।
ਬਾਕੀ ਬਾਈ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਤੇ ਟੈਗ ਬਾਈਆਂ ਨੂੰ ਮੈਂ ਕਰ ਦੂੰਗਾ। ਸਤਿ ਸ਼੍ਰੀ ਅਕਾਲ।